ਜਿਸ ਤਰ੍ਹਾਂ ਆਪਾਂ ਕੱਲ੍ਹ ਵਿਚਾਰ ਕੀਤੀ ਸੀ ਕਿ ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਕਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ। ਕੋਈ ਬਾਹਰੋਂ ਧਰਮ ਦੇ ਕੱਪੜੇ ਪਾ ਗਿਆ ਤੇ ਲੋਕਾਂ ਨੇ ਸਮਝਿਆ ਵੀ ਇਹ ਧਰਮੀ ਹੋ ਗਿਆ ਵਾ, ਤੇ ਬਾਬਾ ਫਰੀਦ ਸਾਹਿਬ ਕਹਿੰਦੇ ਇੱਦਾਂ ਗੱਲ ਨਹੀਂ ਬਣਦੀ। ਫਰੀਦਾ ਕੰਨ ਮੁਸੱਲਾ, ਨਮਾਜ਼ ਪੜ੍ਹਨ ਵਾਲਾ ਮੁਸੱਲਾ ਮੋਢੇ 'ਤੇ ਰੱਖ ਲਿਆ। ਅੱਜ ਆਪਾਂ ਗੱਲ ਕਰਨੀ ਉਹਨਾਂ ਦੇ ਖਾਣੇ ਬਾਰੇ। ਕੱਲ੍ਹ ਜੋ ਬਾਬਾ ਫਰੀਦ ਸਾਹਿਬ ਪਹਿਨਦੇ ਸੀ ਨਾ, ਉਹਦੇ ਉੱਤੇ ਆਪਾਂ ਗੱਲ ਕੀਤੀ ਸੀ। ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਕੰਨ ਮੁਸੱਲਾ ਸੂਫ ਗਲ, ਮੋਢੇ 'ਤੇ ਮੁਸੱਲਾ ਰੱਖ ਲਿਆ, ਗਲ ਵਿੱਚ ਚੋਲਾ ਪਾ ਲਿਆ, ਸੂਫ ਗਲ, ਦਿਲ ਕਾਤੀ, ਦਿਲ ਬੜਾ ਕੌੜਾ ਹੈ, ਕਿਉਂਕਿ ਇਹ ਦੁਨੀਆ ਨਾਲ ਜੁੜਿਆ ਹੋਇਆ ਦਿਲ ਵਾ। ਜਿਹੜਾ ਦਿਨ ਦਿਲ ਫਰੀਦਾ ਦਿਲ ਰਤਾ ਇਸ ਦੁਨੀ ਸਿਉ, ਜਿਹੜਾ ਦਿਲ ਦੁਨੀਆ ਨਾਲ ਰਤਿਆ ਵਾ ਉਹ ਕੌੜਾ ਵਾ, ਕਿਉਂਕਿ ਸਭੇ ਵਸਤੂ ਕੌੜੀਆਂ, ਸੱਚੇ ਨਾਉ ਮਿੱਠਾ। ਜਿੰਨਾ ਚਿਰ ਤੁਸੀਂ ਖੀਰ ਵਿੱਚ ਖੰਡ ਨਹੀਂ ਪਾਓਗੇ, ਓਨਾ ਚਿਰ ਖੀਰ ਨੂੰ ਜਿੰਨੇ ਮਰਜ਼ੀ ਦੁੱਧਾਂ 'ਚ ਰਿੰਨੀ ਜਾਓ, ਮਿੱਠੀ ਥੋੜ੍ਹਾ ਹੋਣੀ। ਅਤੇ ਜਿੰਨਾ ਚਿਰ ਜ਼ਿੰਦਗੀ ਵਿੱਚ ਰੱਬ ਦਾ ਮਿੱਠਾ ਨਾਂ ਨਾ ਆਇਆ ਜੇ, ਓਨਾ ਚਿਰ ਜ਼ਿੰਦਗੀ 'ਚ ਮਿਠਾਸ ਕਿੱਥੋਂ ਹੋਣੀ ਹੈ? ਅਤੇ ਦਿਲ ਰਤਾ ਵਾ ਦੁਨੀ ਸਿਉ, ਅਤੇ ਦੁਨੀ ਬੜੀ ਕੌੜੀ ਆ। ਅਤੇ ਬਾਬਾ ਫਰੀਦ ਸਾਹਿਬ ਦਿਲ ਕਾਤੀ, ਕਾਤੀ ਮੈਨੇ ਕੈਂਚੀ ਕੱਟਣ ਵਾਲਾ, ਦਿਲ ਕਾਤੀ ਕੌੜਾ, ਗੁੜ ਵਾਤ, ਵਾਤ ਕਹਿੰਦੇ ਨੇ ਬੋਲਾਂ ਨੂੰ, ਗੁੜ ਵਾਤ, ਜਿਹੜਾ ਵਾਤ ਵਾ ਨਾ ਬੋਲੀ ਬੰਦੇ ਦੀ, ਉਹ ਉਹ ਬਾਹਰੋਂ ਗੁੜ ਵਾਂਗੂ ਮਿੱਠੀ ਬੋਲਦਾ ਅਤੇ ਅੰਦਰੋਂ ਬੜਾ ਹੀ ਕੌੜਾ ਵਾ। ਅਤੇ ਜਿਹੜੇ ਸਾਧ ਹੁੰਦੇ ਆ ਨਾ, ਉਹ ਅੰਦਰੋਂ ਬੜੇ ਮਿੱਠੇ ਹੁੰਦੇ ਅਤੇ ਬਾਹਰੋਂ ਬੜੇ ਕੌੜੇ ਹੁੰਦੇ ਆ। ਆਹ ਅਤੇ ਮਨਮੁਖ ਜਿਹੜਾ ਹੁੰਦਾ ਅੰਦਰੋਂ ਕੌੜਾ ਹੁੰਦਾ ਅਤੇ ਬਾਹਰੋਂ ਮਿੱਠਾ। ਅਤੇ ਸਾਧੂ ਮਹਾਤਮਾ ਜਿਹੜੇ ਅੰਦਰੋਂ ਮਿੱਠੇ ਅਤੇ ਬਾਹਰੋਂ ਬੜੇ ਕੌੜੇ ਜਿਹੇ ਲੱਗਦੇ ਆ, ਜਿਹਨੂੰ ਕਹਿੰਦੇ ਅੰਦਰ ਜਿਨ੍ਹਾਂ ਜਿਨ ਉਹ ਜਿਹੜਾ ਗੁੱਦੜ ਬਾਹਰ, ਬਚਨ ਹੁੰਦਾ ਆਸਾ ਦੀ ਵਾਰ, ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਜੇ ਬਾਹਰੋਂ ਭੁੱਲ ਚੁੱਕ ਬੋਲਦੇ ਇਹ ਖਰੇ ਭਾਣੇ, ਕਿਉਂਕਿ ਉਹ ਅੰਦਰੋਂ ਮਿੱਠੇ ਆ ਨਾ, ਉਹ ਭਾਵੇਂ ਕੌੜਾ ਵੀ ਬੋਲ ਲੈਣ, ਅੰਦਰੋਂ ਮਿੱਠੇ, ਉਹ ਰੱਬ ਨੂੰ ਭਾਉਂਦੇ ਹੀ ਆ। ਅਤੇ ਬਾਬਾ ਫਰੀਦ ਸਾਹਿਬ ਅੱਜ ਹੁਣ ਆਪਣੇ ਖਾਣੇ ਦੀ ਗੱਲ ਕਰ ਰਹੇ ਆ। ਫਰੀਦਾ ਰੋਟੀ ਮੇਰੀ ਕਾਠ ਕੀ, ਕੱਲ੍ਹ ਉਹਨਾਂ ਨੇ ਗੱਲ ਕੀਤੀ ਆਪਣੇ ਪਹਿਨਣ ਦੀ, ਕਿ ਧਰਮ ਬੰਦੇ ਕੋ ਵਿਖਾਵੇ ਮਾਤਰ ਨਹੀਂ ਹੋਣਾ ਚਾਹੀਦਾ, ਕੱਪੜਿਆਂ 'ਚ ਨਾ ਧਰਮ ਹੋਵੇ। ਧਰਮ ਧਰਮ ਹੋਵੇ ਤੇ ਫਿਰ ਉਹਤੇ ਧਰਮ ਦੇ ਕੱਪੜੇ ਪਾਏ ਜਾਣ, ਇਉਂ ਕਹਿ ਲਓ।
ਤੋ ਅੱਜ ਬਾਬਾ ਫਰੀਦ ਸਾਹਿਬ ਇੱਕ ਸ਼ਲੋਕ ਉਚਾਰਨ ਕਰਦੇ, ਕਹਿੰਦਾ ਫਰੀਦਾ ਰੋਟੀ, ਵੇਖ ਲਓ ਕਿੱਡੀ ਠੇਠ ਪੰਜਾਬੀ ਆ, ਫਰੀਦਾ ਰੋਟੀ। ਆਮ ਆਪਾਂ ਘਰਾਂ 'ਚ ਰੋਟੀ ਸ਼ਬਦ ਵਰਤਦੇ ਹਾਂ, ਹਾਲਾਂਕਿ ਬਾਣੀ 'ਚ ਹੋਰ ਕਿਤੇ ਥਾਂ 'ਤੇ ਰੋਟੀ ਸ਼ਬਦ ਨਹੀਂ ਆਉਂਦਾ। ਫਰੀਦਾ ਰੋਟੀ ਮੇਰੀ ਕਾਠ ਕੀ, ਕਾਠ ਕਹਿੰਦੇ ਨੇ ਲੱਕੜ ਨੂੰ। ਬਾਬਾ ਫਰੀਦ ਸਾਹਿਬ ਕਹਿੰਦੇ ਜਿਹੜੀ ਦਰਵੇਸ਼ਾਂ ਦੀ ਰੋਟੀ ਹੁੰਦੀ ਆ ਨਾ, ਉਹ ਕਾਠ ਵਰਗੀ ਸਖਤ ਹੁੰਦੀ ਆ। ਤੇ ਲਾਵਣ ਮੇਰੀ ਭੁੱਖ ਆ। ਇਹ ਲਾਵਣ ਸ਼ਬਦ ਜਿਹੜਾ ਵਾ ਨਾ, ਇਹ ਲਹਿੰਦੇ ਪੰਜਾਬ 'ਚ ਬੋਲਿਆ ਜਾਂਦਾ ਸੀ। ਲਾਵਣ ਆਦਮੀ, ਲਾਵਣ ਦਾ ਮਤਲਬ ਸਲੂਣਾ। ਤੁਹਾਂ ਕੀ ਸਲੂਣਾ ਝ ਚਾੜ੍ਹਿਆ ਜੇ, ਤੁਸੀਂ ਕੀ ਲਾਵਣ ਚਾੜ੍ਹੀ ਜੇ, ਤੁਸੀਂ ਕੀ ਸ਼ਬਦ ਆਪਣੇ ਸਬਜ਼ੀ ਚਾੜ੍ਹੀ ਜੇ ਚੁੱਲ੍ਹੇ 'ਤੇ। ਇਹ ਤਿੰਨ ਸ਼ਬਦ ਵਰਤੇ ਜਾਂਦੇ, ਸਬਜ਼ੀ, ਲਾਵਣ ਤੇ ਸਲੂਣਾ। ਬਾਬਾ ਫਰੀਦ ਸਿੰਘ ਦੇ ਲਾਵਣ ਤੇ ਮੇਰੇ ਕੋਲ ਸਬਜ਼ੀ ਕਿਹੜੀ ਆ? ਰੋਟੀ ਤੇ ਹੋ ਗਈ ਲੱਕੜ ਦੀ। ਕਈ ਕਹਿੰਦੇ ਬਾਬਾ ਫਰੀਦ ਸਾਹਿਬ ਨੇ ਲੱਕੜ ਦੀ ਰੋਟੀ ਬਣਾ ਕੇ ਰੱਖੀ, ਜਦੋਂ ਭੁੱਖ ਲੱਗਦੀ ਉਹਨੂੰ ਉਹਨੂੰ ਚੱਕ ਮਾਰ ਲੈਂਦੇ ਸੀ। ਨਹੀਂ, ਇੱਦਾਂ ਨਹੀਂ ਹੈ। ਉਹਦਾ ਅਗਲਾ ਸ਼ਲੋਕ ਨਾਲ ਵੇਖੋ ਨਾ। ਕੋਈ ਵੀ ਬਾਣੀ ਦੀ ਇੱਕ ਤੁਕ ਲਓਗੇ ਤੇ ਉਹਦੇ ਅਰਥ ਨਹੀਂ ਖੁੱਲ੍ਹਣੇ। ਨਹੀਂ, ਨੱਚਣ ਕੁੱਦਣ ਮਨ ਕਾ ਚਾਉ, ਤੇ ਅਗਲਾ ਪਿਛਲਾ ਵੇਖੋ ਨਾ ਕੀ ਕਿਹਾ ਨੱਚਣ ਕੁੱਦਣ ਉੱਤੇ। ਪਰ ਆਪਣੇ ਮਤਬਲ ਦੀ ਅਸੀਂ ਕਿਤੇ ਲੈ ਲੈ ਮੁੱਕਰ ਪਾਏ, ਮਤਬਲ ਦੀ ਤੁਕ ਲੈ ਲਈ ਨਾ। ਬਾਬਾ ਫਰੀਦ ਸਿੰਘ ਦੇ ਇੱਕ ਤੇ ਮੇਰੇ ਕੋਲ ਰੋਟੀ ਜਿਹੜੀ ਆ ਨਾ, ਉਹ ਕਾਠ ਦੀ ਆ, ਕਾਠ ਵਾਂਗੂ ਸਖਤ ਵਾ, ਸੁੱਕੀ ਹੋਈ ਰੋਟੀ ਮੇਰੀ। ਤੇ ਲਾਵਣ ਮੇਰੇ ਕੋਲ ਸਬਜ਼ੀ ਕਿਹੜੀ ਹੈ? ਲਾਵਣ ਮੈਨੇ ਸਬਜ਼ੀ, ਲਾਵਣ ਮੇਰੀ ਭੁੱਖ, ਜਿਹੜੀ ਮੇਰੀ ਭੁੱਖ ਵਾ ਨਾ, ਇਹ ਮਾਨੋ ਮੇਰੀ ਸਬਜ਼ੀ ਆ, ਤੇ ਰੋਟੀ ਮੇਰੇ ਕੋਲ ਲੱਕੜ ਦੀ ਆ, ਕਾਠ ਦੀ ਆ। ਤੇ ਇਹਦਾ ਹੁਣ ਅੱਗੇ ਬਾਬਾ ਫਰੀਦ ਆਪ ਹੀ ਵਿਆਖਿਆ ਕਰਦੇ ਆ, ਕਿਉਂਕਿ ਜਿਹੜੇ ਮਹਾਂਪੁਰਖ ਜਿੱਥੇ ਉਹ ਦੁਨੀਆ ਦੇ ਤਮਾਮ ਰਸਮਾਂ ਰੀਤਾਂ ਤੋਂ ਪਰਾਂ ਜਾ ਕੇ ਜੀਂਦੇ ਆ ਨਾ, ਉੱਥੇ ਫਿਰ ਉਹ ਖਾਣ ਪਹਿਨਣ ਤੋਂ ਵੀ ਵੱਖਰੀ ਇੱਕ ਜ਼ਿੰਦਗੀ ਜੀਂਦੇ। ਆਮ ਬੰਦੇ ਦਾ ਕੀ ਹਾਲਤ ਆ, ਜਿੱਦਾਂ ਅੱਜ ਵਾਕ ਆਇਆ ਸੀ ਅੱਜ ਦਰਬਾਰ ਸਾਹਿਬ ਦੇ ਅੰਦਰ ਕਿ ਵੱਡੇ ਵੱਡੇ ਰਾਜਨ ਅਰ ਭੂਮਣ, ਉਹਦੇ ਵਿੱਚ ਇੱਕ ਤੁਕ ਆਈ ਸੀ, ਦਿਨ ਦਿਨ ਕਰਤ ਭੋਜਨ ਬਹੁ ਬਿੰਜਣ। ਬੰਦਾ ਸਵੇਰੇ ਕੁਝ ਖਾਂਦਾ, ਦੁਪਹਿਰੇ ਕੁਝ ਖਾਂਦਾ, ਰਾਤ ਨੂੰ ਕੁਝ ਖਾਂਦਾ ਅਤੇ ਖਾ ਖਾ ਕੇ ਇਹਨੇ ਸਰੀਰ ਨੂੰ ਨਾ ਰੋਗੀ ਬਣਾ ਲਿਆ ਵਾ। ਲੋੜ ਤੋਂ ਵੱਧ ਖਾ ਕੇ ਨਾ ਇਹਨੇ ਆਪਣੇ ਸਰੀਰ ਨੂੰ ਰੋਗੀ ਬਣਾ ਲਿਆ। ਸ਼ੂਗਰ ਹੋ ਗਈ, ਮੋਟਾਪਾ ਆ ਗਿਆ, ਬੜੇ ਰੋਗ ਲੱਗ ਗਏ। ਕਿਉਂ? ਇਹ ਭੋਜਨ ਦੇ ਸਵਾਦ ਮਾਣਦਾ ਵਾ, ਉਹਦੇ ਤੱਤ ਨੂੰ ਨਹੀਂ ਜਾਣਦਾ ਏ। ਅਸੀਂ ਭੋਜਨ ਸਵਾਦ ਕਰਕੇ ਖਾਂਦੇ ਹਾਂ, ਜੀਣ ਜੀਵਨ ਵਾਸਤੇ ਨਹੀਂ ਖਾਂਦੇ। ਜਿਹੜੇ ਦਰਵੇਸ਼ ਹੁੰਦੇ ਆ ਨਾ, ਮਹਾਂਪੁਰਖ ਬਾਬਾ ਫਰੀਦ ਸਾਹਿਬ ਬਚਨ ਕਰਦੇ ਆ, ਉਹਨਾਂ ਦੀ ਜਦੋਂ ਗਾਥਾ ਪੜ੍ਹੀ ਦੀ ਆ ਤੇ ਬਾਬਾ ਫਰੀਦ ਸਾਹਿਬ ਬਚਨ ਕਰਦੇ ਆ ਵੀ ਭੋਜਨ ਇਸ ਕਰਕੇ ਖਾਣਾ ਵਾ ਕਿ ਸਰੀਰ ਵਿੱਚ ਇਬਾਦਤ ਕਰਨ ਦੀ ਸ਼ਕਤੀ ਰਵੇ, ਬੰਦਗੀ ਕਰਨ ਦੀ ਸਮਰੱਥਾ ਰਵੇ ਸਰੀਰ ਅੰਦਰ। ਭੋਜਨ ਦਾ ਸੇਵਨ ਇਸ ਕਰਕੇ ਖਾਣਾ ਹੈ, ਸਵਾਦਾਂ ਕਰਕੇ ਨਹੀਂ ਖਾਣਾ। ਵੇਖ ਲਓ ਹੁਣ ਆਪਣੇ ਸਾਡੇ ਧਰਮ ਸਥਾਨਾਂ ਦੀ ਵੀ ਹਾਲਤ ਵੇਖ ਲਓ। ਧਰਮ ਸਥਾਨਾਂ 'ਤੇ ਵੀ ਤਾਂ ਹੀ ਸੰਗਤ ਜੁੜਦੀ ਜੇ ਭੋਜਨ ਵਧੀਆ ਹੋਵੇ ਤਾਂ। ਪਰ ਹੁਣ ਇਹ ਦਰਵੇਸ਼ਾਂ ਦੀ ਆਪਣੀ ਜ਼ਿੰਦਗੀ ਆ, ਜਿੱਥੇ ਬਾਕੀ ਰੁਕਾਵਟਾਂ ਆਉਂਦੀਆਂ ਨਾ ਬੰਦਗੀ ਕਰਦੇ ਹਾਂ, ਉੱਥੇ ਖਾਣਾ ਵੀ ਇੱਕ ਬਹੁਤ ਵੱਡੀ ਰੁਕਾਵਟ ਆ ਬੰਦਗੀ ਵਾਲਿਆਂ ਵਾਸਤੇ। ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਇਹ ਵੀ ਇੱਕ ਪਿਆਸ ਵਾ। ਅੱਜ ਐ ਵੀ ਵੱਡੇ ਵੱਡੇ ਰਾਜਨ ਅਰ ਭੂਮਣ ਤਾਂ ਕੀ ਤ੍ਰਿਸ਼ਨਾ ਬੂਝੀ। ਤੇ ਖਾਣਾ ਵੀ ਇੱਕ ਤ੍ਰਿਸ਼ਨਾ ਵਾ, ਜਿੱਥੇ ਇੱਕ ਪਹਿਨਣਾ ਵੀ ਇੱਕ ਤ੍ਰਿਸ਼ਨਾ ਬੰਦੇ ਦੀ, ਖਾਸ ਕਰਕੇ ਇਸਤਰੀ ਜਾਤ ਨੂੰ ਤੇ ਬਹੁਤ ਤ੍ਰਿਸ਼ਨਾ ਵਾ ਤਰ੍ਹਾਂ ਤਰ੍ਹਾਂ ਦੇ ਕੱਪੜੇ ਪਾਉਣ ਦੀ, ਇਹਨੂੰ ਸੂਟ ਬੂਟ ਦੀ ਬੜੀ ਤ੍ਰਿਸ਼ਨਾ ਹੈ। ਉੱਥੇ ਖਾਣ ਦੀ ਵੀ ਇੱਕ ਤ੍ਰਿਸ਼ਨਾ ਵਾ, ਵਾਸ਼ਨਾ ਭੋਗਣ ਦੀ ਵੀ ਤ੍ਰਿਸ਼ਨਾ ਹੈ। ਤ੍ਰਿਸ਼ਨਾ ਬਹੁਤ ਪ੍ਰਕਾਰ ਹੈ। ਮਹਾਰਾਜ ਕਹਿੰਦੇ ਇਹ ਰਸਨਾ ਤੂੰ ਅੰਨ ਰਸ ਰਾਚ ਰਹੀ ਹੈ, ਤੂੰ ਤਰ੍ਹਾਂ ਤਰ੍ਹਾਂ ਦੇ ਭੋਜਨਾਂ ਉੱਤੇ ਆਪਣੀ ਜ਼ਬਾਨ ਨੂੰ ਲਾਇਆ ਹੋਇਆ, ਤੇਰੀ ਪਿਆਸ ਨਾ ਜਾਏ, ਆਖਰੀ ਦਮ ਤੱਕ ਤੇਰੀ ਇਹ ਪਿਆਸ ਜਾਣੀ ਨਹੀਂ। ਜਿੱਦਾਂ ਬਾਬਾ ਫਰੀਦ ਸਾਹਿਬ ਦਾ ਬਚਨ ਆਉਂਦਾ ਵੀ ਜਦੋਂ ਸਰੀਰ ਖਤਮ ਹੋ ਜਾਂਦਾ ਨਾ, ਬੁੱਢਾ ਹੋ ਜਾਂਦਾ ਬੰਦਾ, ਬੁੱਢਾ ਹੋਆ ਸ਼ੇਖ ਫਰੀਦ, ਜਦੋਂ ਹਾਲਤ ਬਣਦੀ ਹੈ, ਕੰਬਣ ਲੱਗੀ ਦੇਹ, ਦੇਹ ਕੰਬਦੀ ਆ ਨਾ, ਤੇ ਉਦੋਂ ਪਤਾ ਕੀ ਹੁੰਦਾ ਹੈ? ਬਾਬਾ ਫਰੀਦ ਸਾਹਿਬ ਨੇ ਦੇਖ ਫਰੀਦਾ ਜੇ ਥੀਆ ਸ਼ੱਕਰ ਹੋਈ ਵਿਸ। ਸ਼ੱਕਰ ਜਿਹੜੀ ਆਪਾਂ ਗੁੜ ਤੋਂ ਤਿਆਰ ਕਰਦੇ ਹਾਂ ਸ਼ੱਕਰ, ਸ਼ੱਕਰ ਹੋਈ ਵਿਸ। ਇਹ ਦੁਨੀਆ ਦੇ ਤਮਾਮ ਪਦਾਰਥ ਜਿਹੜੇ ਮਿੱਠੇ ਮਹਿਸੂਸ ਹੁੰਦੇ ਨੇ, ਤੇ ਮਿੱਠਾ ਕਰਕੇ ਖਾਇਆ ਕੌੜਾ ਉਪਜਿਆ ਸਾਦ, ਮਿੱਠਾ ਕਰਕੇ ਆਪਾਂ ਖਾ ਜਾਣੇ। ਤਿਨ ਮਿੱਠੇ ਤਨ ਰੋਗ ਜਮਾਇਆ, ਤੇ ਮਿੱਠਾ ਹੀ ਰੋਗ ਵਾ।
ਕੌੜਾ ਨਹੀਂ ਜੇ ਰੋਗ ਹੈਗਾ। ਤੁਸੀਂ ਮੇਥੇ ਖਾਓ ਕੌੜੇ, ਨਿੰਮ ਕੌੜੀ ਵਰਤੋ ਤੇ ਕਹਿੰਦੇ ਸਰੀਰ ਨੂੰ ਰੋਗ ਨਹੀਂ ਲੱਗਦੇ। ਤੇ ਆਪਾਂ ਤਾਂ ਖਾਂਦੇ ਹੀ ਮਿੱਠਾ। ਤਿਨ ਮਿੱਠੇ ਤਨ ਰੋਗ ਜਮਾਇਆ। ਮਿੱਠਾ ਹੀ ਰੋਗ ਦਾ ਮੂਲ ਕਾਰਨ ਹੈ, ਮਿੱਠੇ ਕਾਰਨ ਹੀ ਰੋਗ ਲੱਗਦਾ ਹੈ। ਜੇ ਬਾਬਾ ਫਰੀਦ ਸਿੰਘ ਦੇ ਅਖੀਰ ਤੇ ਜਦੋਂ ਤੂੰ ਬੁੱਢਾ ਹੋ ਜਾਣਾ ਨਾ, ਤੇ ਦੇਖ ਫਰੀਦਾ ਜੋ ਥੀਆ ਸ਼ੱਕਰ, ਦੁਨੀਆ ਦੇ ਮਿੱਠੇ ਪਦਾਰਥ, ਹੋਈ ਵੇਸਾ, ਇਹ ਵੀ ਜ਼ਹਿਰ ਲੱਗਣੇ ਆ। ਉਦੋਂ ਜ਼ਬਾਨ ਵੀ ਨਹੀਂ ਰਸ ਮਾਣ ਸਕਣਾ, ਚੱਲਣ ਚੱਬਣ ਤਨ ਸੇ ਸੁਣੀਅਰ ਬਹਿ ਗਏ, ਖਤਮ ਹੋ ਜਾਣੇ ਤੇਰੇ ਇੰਦਰੇ। ਜਿਹੜੇ ਜਵਾਨੀ ਉੱਤੇ, ਜਵਾਨੀ ਵਿੱਚ ਇੰਦਰਿਆਂ ਦਾ ਰਸ ਜਿਹੜਾ ਬੜਾ ਤੇਜ਼ ਹੁੰਦਾ ਹੈ, ਬੁੱਢੇ ਬਾਰੇ ਉਹ ਖਤਮ, ਇੰਦਰੇ ਖਤਮ ਹੋ ਜਾਂਦੇ। ਜਿਨ੍ਹਾਂ ਇੰਦਰੀਆਂ ਰਾਹੀਂ ਰਸ ਮਾਣਨਾ, ਉਹ ਇੰਦਰੇ ਖਤਮ ਹੋ ਜਾਂਦੇ। ਤੇ ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਰੋਟੀ ਮੇਰੀ ਕਾਠ ਕੀ, ਲੱਕੜ ਦੀ ਮੇਰੀ ਰੋਟੀ ਆ ਅਥਵਾ ਸੁੱਕੀ ਹੋਈ ਰੋਟੀ ਆ। ਦਰਵੇਸ਼ਾਂ ਦਾ ਖਾਣਾ ਜਿਹੜਾ ਹੁੰਦਾ ਹੈ ਨਾ, ਜਿਹਨੂੰ ਬਾਣੀ 'ਚ ਬਚਨ ਆਉਂਦਾ ਕਿ ਸੰਤਨ ਕਾ ਦਾਣਾ ਰੂਖਾ ਰੁੱਖਾ, ਸੰਤਨ ਕਾ ਦਾਣਾ ਰੂਖਾ ਸੋ ਸਰਬ ਨਿਧਾਨ। ਪਰ ਹੁੰਦਾ ਬੜਾ ਉਹ ਸਵਾਦ ਵਾਲਾ ਹੁੰਦਾ, ਰੁੱਖਾ ਉਹ, ਕਿਉਂਕਿ ਭੁੱਖ ਲੱਗੀ ਤੇ ਖਾਂਦੇ ਆ। ਤੇ ਜਿਹੜੀ ਚੀਜ਼ ਤੁਸੀਂ ਭੁੱਖ ਲੱਗੀ ਤੇ ਖਾਓਗੇ ਤੇ ਭੁੱਖ ਹੀ ਸਵਾਦ ਵਾ। ਇਹ ਬੰਦਾ ਭੁਲੇਖੇ 'ਚ ਜੀਂਦਾ। ਜਿੰਨੀ ਭੁੱਖ ਹੋ ਗਈ ਉਨਾ ਹੀ ਸਾਹਮਣੇ ਪਿਆ ਭੋਜਨ ਸਵਾਦਲਾ ਹੋਏਗਾ। ਤੇ ਜਦੋਂ ਭੁੱਖ ਲੱਥ ਗਈ, ਉਹੀ ਸਵਾਦਲਾ ਭੋਜਨ ਫਿਰ ਚੰਗਾ ਨਹੀਂ ਲੱਗਦਾ। ਤੇ ਬਾਬਾ ਫਰੀਦ ਸਾਹਿਬ ਕਹਿੰਦੇ, ਰੋਟੀ ਮੇਰੀ ਕਾਠ ਕੀ, ਲੱਕੜ ਦੀ ਰੋਟੀ ਅਥਵਾ ਸੁੱਕੀ ਜਿਹੀ ਰੋਟੀ ਹੈ ਮੇਰੇ ਕੋਲ। ਕਿਉਂਕਿ ਦਰਵੇਸ਼ਾਂ ਦੇ ਕੋਲ ਐਡਾ ਖਾਣੇ ਦਾ ਸਾਜੋ ਸਮਾਨ ਨਹੀਂ ਹੁੰਦਾ, ਇਹ ਤੇ ਦੁਨੀਆਦਾਰ ਦੇ ਕੋਲ ਹੁੰਦਾ ਸਾਜੋ ਸਮਾਨ, ਸਾਧਾਂ ਕੋਲ ਥੋੜ੍ਹਾ ਕੁ ਸਾਜੋ ਸਮਾਨ ਹੁੰਦੇ ਸੀ। ਜਿੱਦਾਂ ਬਾਬਾ ਫਰੀਦ ਸਾਹਿਬ ਦਾ ਬਚਨ ਨਹੀਂ ਆਉਂਦਾ ਇੱਕ, ਫਰੀਦਾ ਇੱਕ ਨਾ ਆਟਾ ਅਗਲਾ, ਅਗਲਾ ਕਹਿੰਦੇ ਬਹੁਤ ਸਾਰਾ, ਧਰਤੀ ਉੱਤੇ ਬਹੁਤ ਦੁਨੀਆ ਜਿਨ੍ਹਾਂ ਦੇ ਕੋਲ ਪਦਾਰਥ ਬੜਾ ਵਾ। ਫਰੀਦਾ ਇੱਕ ਨਾ ਆਟਾ ਅਗਲਾ, ਅਗਲਾ ਮਾਨੇ ਬਹੁਤ ਬਹੁਤ ਪਦਾਰਥ ਦੁਨੀਆ ਦੇ, ਤੇ ਤਰ੍ਹਾਂ ਤਰ੍ਹਾਂ ਦੇ ਪਦਾਰਥ ਛਕਦੇ ਛਕਾਉਂਦੇ ਹੰਢਦੇ ਹੰਢਾਉਂਦੇ ਨੇ। ਇੱਕ ਨਾ ਨਾਹੀ ਲੂਣ, ਕਈਆਂ ਦੇ ਘਰ ਵਿਚਾਰਿਆਂ ਦੇ ਘਰ ਲੂਣ ਵੀ ਹੈ ਨਹੀਂ। ਇਹ ਵੀ ਪੁਰਾਣੀ ਵੱਡੀ ਮੁਸ਼ਕਲ ਹੁੰਦੀ ਸੀ, ਤਾਂਹੀਓ ਭਗਤਾਂ ਨੇ ਆਖਿਆ ਰੱਬਾ ਲੂਣ ਵੀ ਦੇ ਜੀਂ ਥੋੜ੍ਹਾ ਬਹੁਤਾ। ਇੱਕ ਨਾ ਨਾਹੀ ਲੂਣ, ਲੂਣ ਵੀ ਹੈ ਨਹੀਂ। ਇੱਕ ਨਾ ਦੇ ਘਰ ਭੜੋਲੇ ਭਰੇ ਪਏ ਨੇ ਪਦਾਰਥਾਂ ਦੇ, ਇੱਕ ਖਾਵੇ ਬਖਸ਼ੇ ਤੋਟ ਨਾ ਆਵੇ, ਇੱਕ ਨਾ ਫੱਕਾ ਪਾਇਆ ਜੀ।
ਤੇ ਮਾ ਬਾਬਾ ਫਿਰ ਅੱਗੇ ਗਏ ਸੰਜਾਵ ਸਨ ਚੋਟਾਂ ਖਾਸੀ ਕੌਣ। ਅੱਗੇ ਦੋਵੇਂ ਪਛਾਣੇ ਜਾਣੇ ਆ, ਇਹ ਜਿਨ੍ਹਾਂ ਨੇ ਦੁਨੀਆ ਦੇ ਰਸ ਪਦਾਰਥ ਮਾਣੇ ਉਹ ਵੀ, ਤੇ ਜਿਹੜੇ ਜਿਨ੍ਹਾਂ ਨੇ ਸਾਦਗੀ ਦੀ ਜ਼ਿੰਦਗੀ ਜੀਵੀ, ਇਹ ਜਾ ਕੇ ਪਤਾ ਅੱਗੇ ਲੱਗਣਾ ਵਾ। ਅੱਗੇ ਗਏ ਸੰਜਾਬ ਸਨ ਚੋਟਾਂ ਖਾਸੀ ਕੌਣ। ਤੇ ਹੁਣ ਬਾਬਾ ਫਰੀਦ ਸਾਹਿਬ ਇੱਥੇ ਕਹਿੰਦੇ ਨੇ, ਫਰੀਦਾ ਰੋਟੀ ਮੇਰੀ ਕਾਠ ਕੀ, ਲੱਕੜ ਦੀ ਰੋਟੀ ਆ ਮੇਰੇ ਕੋਲ, ਤੇ ਲਾਵਣ ਮੇਰੀ ਸਬਜ਼ੀ ਕੀ ਆ, ਭੁੱਖ ਹੀ ਮੇਰੀ ਸਬਜ਼ੀ ਆ। ਜਿੰਨਾ ਖਾਧੀ ਚੋਪੜੀ। ਹੁਣ ਇੱਕ ਪਾਸੇ ਰੁੱਖੀ ਮਿੱਸੀ ਹੈ, ਇੱਕ ਪਾਸੇ ਚੋਪੜੀਆਂ ਵਾ। ਜਿੰਨਾ ਖਾਧੀ ਚੋਪੜੀ, ਜਿਹੜੇ ਕੇਵਲ ਦੁਨੀਆ ਦੇ ਪਦਾਰਥਾਂ ਦੇ ਪਿੱਛੇ ਲੱਗੇ ਹੋਏ ਆ, ਦੁਨੀਆ ਦੇ ਸਵਾਦਾਂ ਦੇ ਪਿੱਛੇ ਲੱਗੇ ਹੋਏ ਜਿਹੜੇ। ਤੇ ਬਾਬਾ ਜੀ ਕਹਿੰਦੇ ਜਿੰਨਾ ਖਾਧੀ ਚੋਪੜੀ ਘਣੇ ਬਹੁਤੇ ਘਣੇ ਸਹਿਣਗੇ ਦੁੱਖ। ਫਿਰ ਬਾਬਾ ਫਰੀਦ ਸਾਹਿਬ ਨੂੰ ਕਿਸੇ ਨੇ ਪੁੱਛਿਆ ਵੀ ਫਿਰ ਕੀ ਕਰਨਾ ਚਾਹੀਦਾ ਜੇ ਇਹ ਚੋਪੜੀਆਂ ਚੋਪੜੀਆਂ ਬਹੁਤੀਆਂ ਖਾਈਏ ਤੇ ਫਿਰ ਦੁੱਖ ਲੱਗਦੇ ਬੜੇ। ਤੇ ਅਗਲਾ ਬਚਨ ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦ ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ ਪੀਓ। ਰੁੱਖੀਆਂ ਖਾਓ, ਚਾਰ ਨਾ ਖਾਇਆ ਕਰੋ। ਆ ਪੁਰਾਣੇ ਸਮੇਂ 'ਚ ਆਪਾਂ ਦੁਪਹਿਰ ਦੀ ਰੋਟੀ ਚਾਰ ਨਾਲ ਖਾਂਦੇ ਹੁੰਦੇ ਹਾਂ, ਚਾਹ ਨਾਲ ਖਾਂਦੇ ਹੁੰਦੇ ਹਾਂ, ਇਹ ਖਤਮ ਹੋ ਗਈ ਕਹਾਣੀ ਹੁਣ ਤਾਂ। ਰੁੱਖੀ ਸੁੱਖੀ ਖਾ ਕੇ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਫਰੀਦਾ ਨਾ ਤਰਸਾਏ ਜੀਓ। ਪਰ ਦੁਨੀਆ ਖਾ ਰਹੀ ਸਵਾਦਲੇ ਪਦਾਰਥ, ਤੇ ਜਦੋਂ ਦੁਨੀਆ ਖਾਂਦੀ ਤੇ ਮੇਰਾ ਵੀ ਚਿੱਤ ਕਰਨਾ ਵੀ ਮੈਂ ਵੀ ਖਾਵਾਂ। ਬਾਬਾ ਫਰੀਦ ਸਿੰਘ ਦੇ ਨਾ ਤਰਸਾਏ ਜੀਓ, ਆਪਣੀ ਜਿੰਦ ਨੂੰ ਤਰਸਾ ਨਾ ਵੀ ਉਹ ਖਾਣ ਦਿਆ ਸਵਾਦਲੇ ਤੇ ਮੈਂ ਵੀ ਖਾਵਾਂ। ਬਾਬਾ ਫਰੀਦ ਨੂੰ ਰੁੱਖੀ ਮਿਸ ਸੁੱਖੀ ਖਾਏ ਕੇ ਠੰਡਾ ਪਾਣੀ ਪੀਓ, ਘੜੇ ਦਾ ਪਾਣੀ ਪੀਓ। ਦੇਖ ਪਰਾਈ ਚੋਪੜੀ, ਬੜਾ ਜੀ ਤਰਸਦਾ ਪਰਾਈਆਂ ਵੇਖ ਕੇ। ਬਾਬਾ ਕਹਿੰਦਾ ਨਾ ਜੀ ਨੂੰ ਨਾ ਤਰਸਾਈ ਆਪਣੇ ਨੂੰ ਤੂੰ।